ਹਾਂਜੀ ਸਰ, ਵੋਟ ਪਾਉਣ ਦੇ ਲਈ ਪਹੁੰਚੇ ਹੋ, ਕਿਵੇਂ ਦੇਖਦੇ ਹੋ ਕਿ ਨਤੀਜੇ ਕਿਹੋ ਜਿਹੇ ਰਹਿਣਗੇ?
ਨਤੀਜੇ ਅੱਛੇ ਹੋਣਗੇ ਕਿਉਂਕਿ ਇਲੈਕਸ਼ਨ ਜਿਹੜਾ ਬੜਾ ਪੁਰਸਕੂਨ ਹੋਇਆ, ਥੋੜ੍ਹੇ ਦਿਨਾਂ ਦੇ ਵਿੱਚ ਹੋਇਆ ਹੈ, ਲੇਕਿਨ ਪੂਰੇ ਆਰਾਮ ਦੇ ਨਾਲ ਕੋਈ ਕਿਸੇ ਕਿਸਮ ਦੀ ਹਲਚਲ ਜਾਂ ਕਿਸੇ ਕਿਸਮ ਦੀ ਕੋਈ ਗੜਬੜ ਜਿਹੜੀ ਇਹ ਸ਼ਹਿਰ ਦੇ ਵਿੱਚ ਨਹੀਂ ਹੋਈ ਤੇ ਇਲੈਕਸ਼ਨ ਜਿਹੜੇ ਨੇ ਪੁਰਸਕੂਨ ਹੀ ਹੋਣਗੇ ਜੀ।
ਵਿਕਾਸ ਕਾਰਜਾਂ ਨੂੰ ਲੈ ਕੇ ਕੌਂਸਲਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਵਿਕਾਸ ਕਾਰਜ ਨੂੰ ਲੈ ਕੇ ਮੈਂ ਇਹ ਕਹਿਣਾ ਚਾਹਾਂਗਾ ਕਿ ਕਿਉਂਕਿ ਪਿੱਛੇ ਜਿਹੜੇ 6-7 ਸਾਲ ਨਿਕਲੇ ਨੇ, ਵਿਕਾਸ ਬੜਾ ਨਹੀਂ ਹੋ ਸਕਿਆ ਤੇ ਅੱਗੋਂ ਨਵੀਂ ਸਰਕਾਰ ਜਿਹੜੀ ਜਾਂ ਨਵੀਂ ਕਾਰਪੋਰੇਸ਼ਨ ਜਿਹੜੀ ਬਣਦੀ ਹੈ, ਇਸ ਨੂੰ ਵਿਕਾਸ ਜਿਹੜੇ ਤੇਜ਼ੀ ਨਾਲ ਲੋਕਾਂ ਦੇ ਕਰਾਉਣੇ ਚਾਹੀਦੇ ਨੇ ਤਾਂ ਕਿ ਵਿਕਾਸ ਕਰਾਉਣ ਦੇ ਨਾਲ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੀ ਦੂਰ ਹੋਣ ਔਰ ਨਾਲੇ ਸਰਕਾਰ ਜਿਹੜੀ ਆ ਇਹ ਅਗਰ ਦੁਬਾਰਾ ਸਰਕਾਰ ਜਿਹੜੀ ਬਣਨੀ ਚਾਹੁੰਦੀ ਹੈ, ਵਿਕਾਸ ਕਰੂਗੀ ਫੇਰ ਹੀ ਬਣੂਗੀ।
ਲੰਬਾ ਸਮਾਂ ਹੋ ਗਿਆ ਤੁਸੀਂ ਵੀ ਰਾਜਨੀਤੀ ਨਾਲ ਜੁੜੇ ਹੋਏ ਹੋ, ਆਪਣੇ ਵਾਰਡ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਹੈ, ਕਿਹੜੇ ਕੰਮ ਨੇ ਜਿਹੜੇ ਉਮੀਦਵਾਰ ਤੋਂ ਤੁਸੀਂ ਉਮੀਦ ਕਰਦੇ ਹੋ ਕਿ ਜਿੱਤਣ ਤੋਂ ਬਾਅਦ ਉਹ ਕਰੇ?
ਮੈਂ ਦੇਖਿਆ ਕਿ ਛੋਟੇ ਛੋਟੇ ਕੰਮ ਨੇ ਜਿਹੜੇ ਰੁਕੇ ਹੋਏ ਨੇ ਫੌਰੀ ਤੌਰ ਦੇ ਉੱਤੇ, ਜਿਸ ਤਰ੍ਹਾਂ ਕੋਈ ਸੀਵਰੇਜ ਹੋ ਗਿਆ, ਕੋਈ ਬੱਤੀਆਂ ਨਹੀਂ ਜਗਦੀਆਂ, ਕੋਈ ਇਹੋ ਜਿਹੀਆਂ ਚੀਜ਼ਾਂ ਨੇ ਕਿ ਜਿਹੜੀਆਂ ਇਹ ਕੰਮ ਛੋਟੇ ਛੋਟੇ ਕੰਮ ਹੀ ਨੇ ਕਿ ਜਿਹੜੇ ਰੁਕੇ ਪਏ ਨੇ। ਕੰਮ ਤਾਂ ਵੱਡੇ ਵੀ ਫਿਰ ਇਹ ਸ਼ੁਰੂ ਕਰ ਸਕਦੇ ਨੇ, ਲੇਕਿਨ ਫੌਰੀ ਤੌਰ ਦੇ ਉੱਤੇ ਜਿਹੜੇ ਛੋਟੇ ਛੋਟੇ ਕੰਮ ਨੇ ਨਾ, ਇਹਨਾਂ ਨੂੰ ਪਹਿਲਾਂ ਕਰਨਾ ਚਾਹੀਦਾ।
ਵੈਸਟ ਏਰੀਆ ਨੂੰ ਨਸ਼ੇ ਦਾ ਗੜ੍ਹ।
ਭਗਤ ਜੀ, ਐਕਸ਼ਨ ਲਿਆ ਗਿਆ ਇਸ ਵਾਰ ਬੀਜੇਪੀ ਦੇ ਵੱਲੋਂ, ਤੁਹਾਨੂੰ ਪਾਰਟੀ ਦੇ ਵਿੱਚੋਂ 6 ਸਾਲ ਲਈ ਬਾਹਰ ਕੀਤਾ ਗਿਆ, ਹਾਲਾਂਕਿ ਤੁਸੀਂ ਰਾਜਨੀਤੀ ਦੇ ਵਿੱਚ ਵੀ ਸਰਗਰਮ ਨਹੀਂ ਸੀ ਇਸ ਵਕਤ।
ਸ਼ਰਾਰਤੀ ਲੋਕ ਨੇ ਜੀ। ਬਸ ਮੈਂ ਤਾਂ ਪਹਿਲੇ ਕਿਹਾ ਸੀ ਕਿ ਬਈ ਮੈਂ ਤਾਂ ਹੁਣ ਜਦ ਮੈਂ ਠੀਕ ਹੀ ਨਹੀਂ ਰਹਿੰਦਾ, ਦੇਖੋ ਤੁਹਾਡੇ ਸਾਹਮਣੇ ਵੀਲ ਚੇਅਰ 'ਤੇ ਮੈਂ ਵੋਟ ਪਾਉਣ ਵਾਸਤੇ ਚੱਲਿਆ ਵਾਂ, ਅੰਦਰੋਂ ਮੈਂ ਨਿਕਲ ਨਹੀਂ ਸਕਦਾ, ਕਿਤੇ ਜਾ ਨਹੀਂ ਸਕਦਾ, ਆ ਨਹੀਂ ਸਕਦਾ, ਪਾਰਟੀ ਦਾ ਕੰਮ ਨਹੀਂ ਕਰ ਸਕਦਾ, ਕਿਸੇ ਪਾਰਟੀ ਦਾ ਵੀ ਕੰਮ ਨਹੀਂ ਕਰ ਸਕਦਾ। ਤੇ ਐਵੇਂ ਮਤਲਬ ਕਿ ਤਮਾਸ਼ਾ ਇਹ ਲੋਕ ਪਏ ਕਰਦੇ ਨੇ। ਬਾਕੀ ਮੈਨੂੰ ਕੋਈ ਨਹੀਂ, ਮੈਂ ਤਾਂ ਅੱਗੇ ਬਾਹਰ ਹੀ ਤਾਂ, ਮੈਨੂੰ ਹੁਣ ਕੀ ਬਾਹਰ ਕੱਢਣਾ ਨੇ, ਬਾਹਰ ਕੱਢ ਕੇ ਐਵੇਂ ਅਖਬਾਰਾਂ 'ਤੇ ਤਮਾਸ਼ਾ ਪਏ ਕਰਦੇ ਨੇ ਇਹ ਸ਼ਰਾਰਤੀ ਲੋਕ ਜਿਹੜੇ ਨੇ।
ਸਭ ਤੋਂ ਪਹਿਲੇ ਮੈਂ ਸਾਰੇ ਹੀ ਵੋਟਰ ਸਾਹਿਬਾਨ ਨੂੰ ਬੇਨਤੀ ਕਰਾਂਗਾ ਕਿ ਸਾਨੂੰ ਜੋ ਇੱਕ ਸੰਵਿਧਾਨਿਕ ਰਾਈਟ ਮਿਲਿਆ ਹੈ ਵੋਟ ਪਾਉਣ ਦਾ, ਜਿਹਦੇ ਦੇ ਨਾਲ ਅਸੀਂ ਆਪਣੀ ਇਸ ਵੋਟ ਦੀ ਸ਼ਕਤੀ ਦਾ ਇਸਤੇਮਾਲ ਕਰਕੇ ਆਪਣੇ ਮੁਤਾਬਕ ਆਪਣੀ ਮਨਮਰਜ਼ੀ ਦੀ ਸਰਕਾਰ ਬਣਾ ਸਕਦੇ ਹਾਂ, ਚਾਹੇ ਕਾਰਪੋਰੇਸ਼ਨ ਹੋਵੇ, ਚਾਹੇ ਵਿਧਾਨ ਸਭਾ ਹੋਵੇ, ਚਾਹੇ ਪਾਰਲੀਮੈਂਟ ਹੋਵੇ। ਸੋ ਇਸ ਕਰਕੇ ਮੈਂ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਅੱਜ ਵੋਟ ਜ਼ਰੂਰ ਪਾਉਣਾ ਚਾਹੀਦਾ ਹੈ।
ਤੁਹਾਡੇ ਆਪਣੇ ਵਾਰਡ ਦੇ ਕਿਹੜੇ ਮੁੱਦੇ ਨੇ?
ਬੜੇ ਚੁੱਕੇ ਜਾਂਦੇ ਨੇ, ਸੱਤਾ ਧਿਰ ਤੇ ਸਵਾਲ ਵੀ ਚੁੱਕੇ ਜਾਂਦੇ, ਕਈ ਥਾਵਾਂ ਤੇ ਰੌਲਾ ਰੱਪਾ ਵੀ ਪੈ ਗਿਆ। ਤੁਸੀਂ ਤਾਂ ਸਮਾਈਲ ਕਰ ਰਹੇ ਹੋ, ਪਰ ਵਿਰੋਧੀ ਰੌਲਾ ਪਾ ਰਹੇ ਨੇ, ਉਹ ਕਹਿੰਦੇ ਨੇ ਕਿ ਸਾਡੇ ਨਾਲ ਕਹਿੰਦੇ ਥੋੜਾ ਜਿਹਾ ਧੱਕਾ ਹੋ ਰਿਹਾ।
ਦੇਖੋ, ਧੱਕਾ ਜਦੋਂ ਲੋਕੀ ਹਾਰਦੇ ਨੇ, ਕਹਿੰਦੇ ਨੇ ਧੱਕਾ ਹੋ ਰਿਹਾ ਹੈ। ਇਸ ਕਰਕੇ ਜਿਹੜਾ ਹੈਗਾ ਸਾਫ਼ ਨਜ਼ਰ ਆ ਰਿਹਾ ਹੈ ਕਿ ਜਿਹੜਾ ਵਿਰੋਧੀ ਰੌਲਾ ਪਾ ਰਹੇ ਨੇ, ਉਦੋਂ ਹੀ ਆਦਮੀ ਰੌਲਾ ਪਾਉਂਦਾ ਜਦੋਂ ਉਹਨੂੰ ਹਾਰ ਨਜ਼ਰ ਆਉਂਦੀ ਹੋਏ। ਸੋ ਇਸ ਕਰਕੇ ਆਮ ਆਦਮੀ ਪਾਰਟੀ ਆਪਣੇ ਕੰਮਾਂ ਦੇ ਬਲਬੂਤੇ ਉੱਪਰ ਅੱਜ ਲੋਕਾਂ ਦੀ ਜਨਤਾ 'ਚ ਜਨਤਾ ਵਿੱਚ ਆਈ ਹੈ ਔਰ ਪੂਰਾ ਸਾਨੂੰ ਭਰੋਸਾ ਹੈ ਕਿ ਜਨਤਾ ਸਾਡੇ ਨਾਲ ਖੜੀ ਹੋਏਗੀ ਔਰ ਸਾਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣਗੀਆਂ। ਪਹਿਲੀ ਵਾਰੀ ਹੋਇਆ ਕਿ 50,000 ਲੋਕਾਂ ਨੂੰ, ਨੌਜਵਾਨਾਂ ਨੂੰ ਨੌਕਰੀਆਂ ਸਰਕਾਰੀ ਪੱਕੀਆਂ ਮਿਲੀਆਂ ਨੇ। ਅੱਜ ਤੱਕ ਪੰਜਾਬ ਦੇ ਇਤਿਹਾਸ ਵਿੱਚ ਕਿਸੇ ਨੂੰ ਵੀ 2.5 ਸਾਲਾਂ 'ਚ 50,000 ਨੌਕਰੀਆਂ ਕਿਸੇ ਵੀ ਸਰਕਾਰ ਨੇ ਨਹੀਂ ਦਿੱਤੀਆਂ।
ਭਗਤ ਜੀ, ਮੈਨੂੰ ਲੱਗਦਾ ਜਲੰਧਰ ਦੇ ਵਿੱਚ ਤੇ ਇਹ ਵੀ ਰਿਕਾਰਡ ਹੋ ਗਿਆ ਹੋਣਾ ਵੀ ਸਭ ਤੋਂ ਵੱਧ ਵੋਟਾਂ ਜੇ ਪਈਆਂ ਤਾਂ ਜਲੰਧਰ 'ਚ ਹੀ ਪਈਆਂ, ਕਦੇ ਉਪ ਚੋਣ ਆ ਗਈ, ਕਦੇ ਕਿਹੜੀ ਚੋਣ ਆ ਗਈ। ਬਾਵਜੂਦ ਇਸ ਦੇ ਲੋਕਾਂ ਨੂੰ ਬਾਹਰ ਕੱਢ ਕੇ ਲਿਆਉਣਾ, ਔਰ ਕੀ ਸਮਝਦੇ ਹੋ ਕਿ ਲੋਕਾਂ ਨੂੰ ਉਤਸ਼ਾਹ ਵੀ ਲੋਕਾਂ 'ਚ ਰਵੇ ਕਿ ਉਹ ਆਪਦਾ ਨੁਮਾਇੰਦਾ ਚੁਣਨ, ਤਾਂ ਲੋਕਾਂ ਦੇ ਨਾਲ ਰਾਬਤਾ ਜਦੋਂ ਕਰਦੇ ਹੋ ਤਾਂ ਇਹ ਵੀ ਸ਼ੰਕੇ ਨਹੀਂ ਪੈਦਾ ਹੁੰਦੇ?
ਦੇਖੋ, ਇਹ ਗੱਲ ਠੀਕ ਤੁਹਾਡੀ ਕਿ ਜਲੰਧਰ ਸ਼ਹਿਰ ਦੇ ਵਿੱਚ ਜੋ ਵੋਟਾਂ ਇਸ ਵਾਰੀ ਜ਼ਿਆਦਾ ਡਿਊ ਟੂ ਬਾਈ ਇਲੈਕਸ਼ਨ, ਇੱਕ ਐਮਪੀ ਦਾ ਬਾਈ ਇਲੈਕਸ਼ਨ ਆ ਗਿਆ, ਇੱਕ ਮੇਰਾ ਐਮਐਲਏ ਦਾ ਇਲੈਕਸ਼ਨ ਆ ਰਿਹਾ, ਸੋ ਦੋ ਵੋਟਾਂ ਜੋ ਪਈਆਂ, ਦੋ ਵਾਰੀ ਬਾਈ ਇਲੈਕਸ਼ਨ ਹੋਏ, ਉਹਦੇ ਕਾਰਨ ਜ਼ਿਆਦਾ ਵਾਰੀ ਵੋਟਾਂ ਪਈਆਂ।
ਚੈਲੰਜ ਮੰਨਦੇ ਹੋ ਤੁਸੀਂ, ਕਿਉਂਕਿ ਤੁਸੀਂ ਹੁਣੇ ਹੀ ਜਿੱਤੇ ਹੋ, ਉਸ ਤੋਂ ਬਾਅਦ ਹੁਣ ਐਮਸੀ ਇਲੈਕਸ਼ਨਸ ਨੇ, ਤੁਹਾਡੇ ਲਈ ਵੀ ਚੈਲੰਜ ਹੈ, ਸਾਖ ਬਚਾਉਣ ਦੀ ਵੀ ਕੋਸ਼ਿਸ਼ ਤੁਹਾਡੀ ਪੂਰੀ ਰਹੇਗੀ?
ਦੇਖੋ, ਮੈਨੂੰ ਤੇ ਬਹੁਤ ਜਨਤਾ ਤੇ ਭਰੋਸਾ ਹੈ ਔਰ ਮੈਂ ਬੜਾ ਆਪਣੇ ਆਪ ਨੂੰ ਸੈਟੀਸਫਾਈ ਮਹਿਸੂਸ ਕਰ ਰਿਹਾ ਕਿ ਜਨਤਾ ਜੋ ਹੈ, ਜਿਸ ਨੇ ਪਹਿਲਾਂ 5 ਮਹੀਨੇ ਪਹਿਲਾਂ ਮੇਰੇ ਵਾਸਤੇ ਵੋਟਾਂ ਪਾਈਆਂ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਔਰ ਮੈਨੂੰ ਭਾਰੀ ਬਹੁਮਤ ਜਿਤਾਇਆ, ਮੈਨੂੰ ਬਿਲਕੁਲ ਉਦਾਂ ਦਾ ਹੀ ਸੀਨ ਨਜ਼ਰ ਆ ਰਿਹਾ ਹੈ। ਲੋਕਾਂ ਦੇ ਮਨ ਦੀ ਭਾਵਨਾ ਇਹ ਉਹ 5 ਮਹੀਨਿਆਂ ਦੇ ਮੁਤਾਬਕ ਉਦਾਂ ਹੀ ਚੱਲ ਰਹੇ ਨੇ। They are again vote for Aam Aadmi Party ਪਾਉਣ ਜਾ ਰਹੇ ਨੇ। ਮੈਨੂੰ ਕੋਈ ਪਰਿਵਰਤਨ ਨਜ਼ਰ ਨਹੀਂ ਆ ਰਿਹਾ ਉਹਨਾਂ ਨੂੰ, ਉਦਾਂ ਹੀ ਵੋਟਾਂ ਸਾਰੇ ਹੀ 24 ਵਾਰਡਾਂ ਦੇ ਸਾਡੇ ਨਜ਼ਰ ਮੇਰੇ ਇਲੈਕਸ਼ਨ ਨੇ।
ਜਦੋਂ ਤੁਸੀਂ ਤੁਹਾਡਾ ਇਲੈਕਸ਼ਨ ਸੀ ਤਾਂ ਮੁੱਖ ਮੰਤਰੀ ਸਾਹਿਬ ਨੇ ਸਾਫ਼ ਤੌਰ ਤੇ ਕਿਹਾ ਸੀ ਤੁਸੀਂ ਐਮਐਲਏ ਬਣਾ ਦਿਓ, ਮੰਤਰੀ ਬਣਾ ਦੇਣਾ, ਮੰਤਰੀ ਤੁਹਾਨੂੰ ਬਣਾ ਦਿੱਤਾ, ਲੋਕਾਂ ਦੀ ਉਮੀਦਾਂ ਵੀ ਵੱਧ ਗਈਆਂ। ਹੁਣ ਤੁਹਾਨੂੰ ਲੱਗਦਾ ਹੈ ਕਿ ਲੋਕ ਹੁਣ ਤਾਂ ਕਿਤੇ ਨਾ ਕਿਤੇ ਉਹ ਤੁਹਾਡਾ ਵੀ ਇੱਕ ਕੱਚਾ ਪੇਪਰ ਹੈ ਜਿਹੜਾ ਉਹ ਵੀ ਆ ਗਿਆ, ਤਾਂ ਤੁਹਾਡੀ ਕ੍ਰੈਡੀਬਿਲਟੀ ਜਾਂ ਤੁਹਾਡੇ ਕੰਮਾਂ ਤੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਲੋਕਾਂ ਦਾ ਭਰੋਸਾ ਜਿੱਤ ਪਾਏ ਹੋ?
ਦੇਖੋ, ਮੈਂ ਐਮਐਲਏ ਬਣਨ ਦੇ ਬਾਅਦ 5 ਮਹੀਨਿਆਂ ਦੇ ਵਿੱਚ ਜੋ ਜਨਤਾ ਦੇ ਕੰਮ ਸਨ, ਉਹਨਾਂ ਨੂੰ ਸੀਰੀਅਸਲੀ ਲੈ ਕੇ ਉਹਨਾਂ ਦੇ ਹੱਲ ਕੀਤੇ ਹਨ। ਪਹਿਲਾ ਕੰਮ ਹੁੰਦਾ ਕਿ ਜਨਤਾ ਨੂੰ ਇੱਕ ਇਹ ਮਹਿਸੂਸ ਹੋਏ ਕਿ ਜੋ ਅਸੀਂ ਹੈਗੇ ਆ, ਅਸੀਂ ਬਿਨਾਂ ਕਿਸੇ ਡਰ ਦੇ ਰਹਿ ਰਹੇ ਹਾਂ। ਉਹਨਾਂ ਨੂੰ ਕੋਈ ਹੁਣ ਡਰ ਨਹੀਂ, ਕਿਸੇ ਨੂੰ ਗਲਤ ਪਰਚਾ ਪੈਣ ਦਾ ਡਰ ਨਹੀਂ, ਕਿਸੇ ਨੂੰ ਇਹ ਨਹੀਂ ਪਤਾ ਸਾਨੂੰ ਕਿਸੇ ਕੋਈ ਨਜਾਇਜ਼ ਕੰਮ ਹੋਏਗਾ, ਕਿਸੇ ਦੇ ਉੱਪਰ ਕੋਈ ਹੁਣ ਸ਼ਰਾਬ, ਨਸ਼ਾ, ਦੜਾ ਸੱਟਾ, ਜਿੰਨੇ ਪਹਿਲਾਂ ਮਾੜੇ ਕੰਮ ਹੁੰਦੇ ਸੀ, ਸਾਰੇ ਹੀ ਹੁਣ ਬੰਦ ਹੋਏ ਨੇ। ਔਰ ਸੀਵਰੇਜ ਦੀ ਪ੍ਰੋਬਲਮ ਲਗਾਤਾਰ ਚੱਲ ਰਹੀ ਸੀ, ਅੱਜ ਤੁਸੀਂ ਦੇਖੋ ਜਾ ਕੇ ਕਿਸੇ ਵੀ ਹਲਕੇ ਦੇ ਵਿੱਚ ਕੋਈ ਸੀਵਰੇਜ ਦੀ ਪ੍ਰੋਬਲਮ ਨਹੀਂ ਹੈਗੀ ਔਰ ਅਸੀਂ ਇਹਨੂੰ ਹੋਰ ਬੈਟਰ ਬਣਾਉਣ ਜਾ ਰਹੇ ਹਾਂ। ਔਰ ਇਹ ਜੋ ਇਲੈਕਸ਼ਨ ਹੋਣ ਜਾ ਰਹੇ ਨੇ, ਅਸਲ ਦੇ ਵਿੱਚ ਇਹ ਹੁਣ ਲੋਕਾਂ ਦੇ ਮੁੱਢਲੇ ਬੇਸਿਕ ਨੀਡ ਨੂੰ ਪੂਰਾ ਕਰਨ ਵਾਸਤੇ ਇਹਦੀ ਸ਼ੁਰੂਆਤ ਹੋਣ ਜਾ ਰਹੀ ਹੈ। ਜਦੋਂ ਕਾਰਪੋਰੇਸ਼ਨ ਬਣੇਗੀ, ਮੇਅਰ ਬਣੇਗਾ ਤੇ ਆਪਣੇ ਆਪ ਹੀ ਇਲਾਕੇ ਦੇ ਹੋਰ ਵਿਕਾਸ ਹੋਣਗੇ, ਕਿਉਂਕਿ ਕਿਸੇ ਵੇਲੇ ਕੌਂਸਲ ਨਾ ਹੋਣ ਦੇ ਕਾਰਨ ਕੋਈ ਵੀ ਆਪਣੀ ਜ਼ਿੰਮੇਵਾਰੀ ਨਹੀਂ ਸੀ ਲੈ ਰਿਹਾ, ਪਰ ਹੁਣ ਇਹ ਸ਼ੁਰੂਆਤ ਹੋਈ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਅੱਜ ਜੋ ਸ਼ਾਮ ਨੂੰ ਰਿਜ਼ਲਟ ਆਉਣਗੇ, ਉਹ ਆਮ ਆਦਮੀ ਪਾਰਟੀ ਦੀ ਫੇਵਰ ਚ ਆਉਣਗੇ ਔਰ ਜਲੰਧਰ ਸ਼ਹਿਰ ਦਾ ਮੇਅਰ ਹੈ ਆਮ ਆਦਮੀ ਪਾਰਟੀ ਦਾ ਬਣੇਗਾ। ਇੱਕ ਨਵੀਂ ਸ਼ੁਰੂਆਤ ਹੋਏਗੀ ਜਲੰਧਰ ਸ਼ਹਿਰ ਦੇ ਵਿਕਾਸ ਦੀ।
ਆਪ ਦਾ ਐਮਐਲਏ, ਆਪ ਦਾ ਐਮਸੀ, ਇਹ ਨਾਰਾ ਦਿੱਤਾ ਗਿਆ, ਇਸ ਵਾਰ ਲੱਗਦਾ ਕਿ ਅਸਰ ਦੇਖੇਗਾ?
ਬਿਲਕੁਲ ਨਜ਼ਰ ਦੇ ਸਰ, ਲੋਕੀ ਬਹੁਤ ਸਿਆਣੇ ਹੋ ਗਏ ਨੇ। ਦੇਖੋ, ਪਹਿਲੀ ਗੱਲ ਤੇ ਜਨਤਾ ਜਿਹੜੀ ਹੈਗੀ ਹੈ, ਉਹ ਆਮ ਆਦਮੀ ਨੂੰ ਵੋਟ ਜਿਹੜੀ ਪਾ ਰਹੀ ਹੈ, ਉਹ ਆਪਣੇ ਹੀ ਫਾਇਦੇ ਵਾਸਤੇ ਪਾ ਰਹੀ ਹੈ।
ਅੱਜ ਕੱਲ੍ਹ ਲੋਕੀ ਬੜੇ ਸਿਆਣੇ ਨੇ। ਅੱਜ ਕੱਲ੍ਹ ਮੈਂ ਤਾਂ ਅੱਗੇ ਵੀ ਕਿਹਾ ਸਪੀਚਾਂ 'ਚ ਕਿ ਜਨਤਾ ਬਹੁਤ ਸਮਝਦਾਰ ਹੈ, ਉਹ ਜਿਹੜਾ ਕੰਮ ਕਰਦੀ ਹੈ ਆਪਣੇ ਫਾਇਦੇ ਵਾਸਤੇ ਕਰਦੀ ਹੈ, ਕਿਉਂਕਿ ਜਨਤਾ ਨੂੰ ਪਤਾ ਹੈ ਕਿ ਅਗਰ ਆਮ ਆਦਮੀ ਪਾਰਟੀ ਦਾ ਅਗਰ ਉੱਪਰ ਐਮਐਲਏ ਹੈਗਾ, ਥੱਲੇ ਕੌਂਸਲਰ ਵੀ ਅਗਰ ਆਮ ਆਦਮੀ ਪਾਰਟੀ ਦਾ ਹੋਏਗਾ, ਆਪਸ 'ਚ ਸਹੀ ਤਾਲਮੇਲ ਹੋਏਗਾ। ਅਗਰ ਗੱਡੀ ਦੇ ਦੋਨੇ ਪਹੀਏ ਸਹੀ ਹੋਣਗੇ, ਬਰਾਬਰ ਹੋਣਗੇ, ਤੇ ਗੱਡੀ ਸਹੀ ਚੱਲੇਗੀ। ਇਸ ਕਰਕੇ ਜਨਤਾ ਸਾਰੇ ਹੀ ਜੋ ਹੈ ਵੋਟ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਾ ਰਹੀ ਹੈ।
ਤੁਸੀਂ ਧੱਕੇ ਔਰ ਪਰਚੇ ਦੀ ਗੱਲ ਕੀਤੀ ਸੀ, ਹਾਈ ਕੋਰਟ ਦੇ ਵਿੱਚ ਜਿਸ ਤਰੀਕੇ ਮੈਟਰ ਗਿਆ ਸੀਗਾ, ਪਟਿਆਲਾ ਔਰ ਧਰਮਕੋਟ ਦੇ ਵਿੱਚ ਜੋ ਤਸਵੀਰਾਂ ਸਾਹਮਣੇ ਆਈਆਂ ਸੀ, ਹਾਈ ਕੋਰਟ ਨੇ ਉੱਥੇ ਫਰੈਸ਼ ਇਲੈਕਸ਼ਨ ਕਰਨ ਵਾਸਤੇ ਕਿਹਾ।
ਦੇਖੋ, ਇਹ ਤੇ ਜਿਹੜੀ ਮੈਂ ਕਹਿ ਰਿਹਾ ਕਿ ਆਪੋਜੀਸ਼ਨ ਨੇ ਹਮੇਸ਼ਾ ਕੋਈ ਨਾ ਕੋਈ ਜੋ ਹੈ ਆਪਣਾ ਗਿਲਾ ਸ਼ਿਕਵੇ ਕਰਨਾ ਹੁੰਦਾ। ਜਦੋਂ ਆਦਮੀ ਹਾਰਦਾ ਹੈ, ਉਹ ਲੜਾਈ ਕਰਦਾ ਹੈ, ਲੜਦਾ ਹੈ। ਇਸ ਕਰਕੇ ਜਿੱਤਣ ਵਾਲਾ ਆਦਮੀ ਕਹਿੰਦਾ ਵੋਟਾਂ ਸ਼ਾਂਤੀ ਨਾਲ ਪੈਣ ਤਾਂ ਕਿ ਅਸੀਂ ਰਿਜ਼ਲਟ ਸਹੀ ਆਉਣ। ਸੋ ਕਿਸੇ ਤਰ੍ਹਾਂ ਦਾ ਕੋਈ ਵੀ ਮਤਲਬ ਕਿ ਸਾਨੂੰ ਸ਼ੰਕਾ ਨਹੀਂ ਹੈਗੀ, ਬਿਲਕੁਲ ਕਲੀਅਰ ਕੱਟ ਪੰਜੇ ਜਗ੍ਹਾ ਕਾਰਪੋਰੇਸ਼ਨ ਦੇ ਜੋ ਮੇਅਰ ਆਮ ਆਦਮੀ ਪਾਰਟੀ ਦੇ ਬਣਨਗੇ ਔਰ ਆਮ ਆਦਮੀ ਪਾਰਟੀ ਨੂੰ ਮੈਜੋਰਟੀ ਮਿਲੇਗੀ, ਇਹ ਸਭ ਤੈਅ ਹੈਗਾ।
ਤਾਂ ਮਹਿੰਦਰ ਭਗਤ।
Thank you.
Bhagat.